ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਹੁਤ ਹੀ ਸਤਿਕਾਰਯੋਗ ਸਰਬਹਰ ਸੰਗਤ ਜੀਓ, ਮੇਰੇ ਵੀਰ ਭੈਣਾਂ ਬਾਹਰੋਂ ਵੀ ਆਏ ਨੇ। ਮੈਂ 5-7 ਮਿੰਟ ਹੀ ਤੁਹਾਡੇ ਨਾਲ ਗੱਲ ਕਰਨੀ ਆ। ਇਹਨਾਂ ਗੱਲਾਂ ਨੂੰ ਵਿਚਾਰਨਾ, ਜਿਹੜੇ ਬੱਚੇ ਥੋੜ੍ਹੇ ਪੜ੍ਹੇ ਲਿਖੇ ਨੇ, ਪੜ੍ਹਦੇ ਨੇ, ਸਕੂਲਾਂ ਕਾਲਜਾਂ ਦੇ ਵਿੱਚ ਜਾ ਰਹੇ ਨੇ। ਮੇਰੇ ਵੀਰ ਨੇ ਸਾਰੀ ਗੱਲ ਪਹਿਲਾਂ ਦੱਸ ਦਿੱਤੀ, ਮੈਂ ਉਹ ਗੱਲ ਨਹੀਂ ਕਰਾਂਗਾ। ਅਕਾਲ ਪੁਰਖ ਮਾਤਲੋਕ ਤੇ ਪ੍ਰਗਟ ਹੋਇਆ ਤੇ ਜੇ 24 ਗ੍ਰੰਥਾਂ ਦੀ ਰਚਨਾ ਕੀਤੀ ਪ੍ਰਮਾਤਮਾ ਨੇ, ਉਹਦੇ ਵਿੱਚੋਂ ਛੋਟਾ ਜਿਹਾ ਇੱਕ ਲੇਖ ਮੈਂ ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਪਰ ਮੈਂ ਮਨੁੱਖਾ ਜਨਮ ਬਾਰੇ ਥੋੜ੍ਹੀ ਜਿਹੀ ਗੱਲ ਆਪ ਜੀ ਦੇ ਨਾਲ ਕਰਨੀ ਚਾਹੁੰਦਾ, ਕਿਉਂਕਿ ਮਨੁੱਖਾ ਜਨਮ ਸਾਨੂੰ ਇਹ ਮਿਲਿਆ ਵਾ 84 ਲੱਖ ਜੂਨਾਂ ਤੋਂ ਬਾਅਦ ਇਹ ਮਾਨਸ ਦੇਹ ਜਿਹੜੀ ਸਾਨੂੰ ਮਿਲੀ ਆ, ਇਹ ਦੇਹ ਕਿੰਨੀ ਪਵਿੱਤਰ ਆ ਔਰ ਮਿਲੀ ਵੀ ਤੇ ਇਹਦੇ ਵਿੱਚ ਅਸੀਂ ਕਰਮ ਕੀ ਕਰਨਾ ਵਾ। ਤੂੰ ਮੇਰਾ ਮੈਂ ਤੇਰਾ, ਆਤਮ ਪਰਮਾਤਮ ਧੁਰ ਦੀ ਭਾਲ। ਮੇਰੇ ਵੀਰ ਨੇ ਤੂੰ ਮੇਰਾ ਤੇ ਮੈਂ ਤੇਰਾ ਦੀ ਗੱਲ ਕੀਤੀ, ਦੱਸਿਆ ਸ਼ਬਦ ਕਿ ਪ੍ਰਮਾਤਮਾ ਨੂੰ ਯਾਦ ਕਰਨ ਵਾਸਤੇ ਆਤਮਾ ਤੋਂ, ਕਿਉਂਕਿ ਕਿਸੇ ਸੰਤ ਮਹਾਤਮਾ ਦੀ ਗੱਲ ਨਹੀਂ ਮੈਂ ਕਰ ਰਿਹਾ। ਪਰਮਾਤਮਾ ਜਿਹਦਾ ਕੋਈ ਰੂਪ ਰੰਗ ਰੇਖ ਨਹੀਂ ਤੇ ਹਰ ਮਨੁੱਖ ਦੇਹੀ ਦੇ ਅੰਦਰ ਵਸਦਾ, ਦਸਮ ਦਵਾਰੀ ਦੇ, ਜਿਹਦਾ ਕੋਈ ਰੂਪ ਰੰਗ ਰੇਖ ਨਹੀਂ। ਤੇ ਜਿਹੜੀ ਆਤਮਾ ਇਹ ਸਰੀਰ ਦੇ ਅੰਦਰ, ਪੰਜ ਤੱਤ ਸਰੀਰ ਦੇ ਅੰਦਰ, ਉਹਦਾ ਵੀ ਕੋਈ ਰੂਪ ਰੰਗ ਰੇਖ ਨਹੀਂ ਆ। ਔਰ ਮਾਨਸ ਦੇਹ ਦੇ ਵਿੱਚ ਉਸ ਦੇਹ ਨੇ, ਉਸ ਆਤਮਾ ਨੇ, ਸੁਰਤੀ ਦੀ ਸ਼ਬਦ ਦੇ ਨਾਲ ਗੱਲ ਚੱਲਦੀ ਆ।
ਧਰਮ ਗ੍ਰੰਥ ਸਾਨੂੰ ਪਰਮਾਤਮਾ ਦੀ ਗਵਾਹੀ ਵਾਸਤੇ ਉਹ ਦੱਸਦੇ ਨੇ ਕਿ ਪਰਮਾਤਮਾ ਦੇ ਨਾਲ ਮਿਲਣੀ ਕਿਸ ਤਰ੍ਹਾਂ ਕਰਨੀ ਆ, ਸੁਰਤ ਤੇ ਸ਼ਬਦ ਦਾ ਮੇਲ ਕਿਸ ਤਰ੍ਹਾਂ ਕਰਨਾ ਏ। ਆਤਮ ਤੇ ਪਰਮਾਤਮ, ਉਹਨੂੰ ਆਤਮਾ ਤੋਂ ਯਾਦ ਕਰਨਾ ਕਿ ਪ੍ਰਭੂ ਤੂੰ ਮੇਰਾ ਤੇ ਮੈਂ ਤੇਰਾ। ਇਹੀ ਸਾਡੀ ਭਾਲ ਆ, ਤੂੰ ਮੇਰਾ ਮੈਂ ਤੇਰਾ, ਆਤਮ ਪਰਮਾਤਮ ਧੁਰ ਦੀ ਭਾਲ, ਕਾਇਆ ਮੰਦਰ ਅੰਦਰ ਮੇਲਾ ਸਹਿਜ ਸੁਭਾਈ ਆ। ਸੋ ਪਰਮਾਤਮਾ ਦਾ ਮੇਲਾ ਕਿਵੇਂ ਆ? ਸਹਿਜ ਸੁਭਾਅ। ਜੇ ਕਰਨੀ ਵੱਲ ਵੇਖੀਏ, ਕਰਮ ਕਰਨ ਵੱਲ ਜਾਈਏ ਤੇ ਪਰਮਾਤਮਾ ਦੀ ਮਿਲਣੀ ਬਹੁਤ ਔਖੀ ਆ। ਲੇਕਿਨ ਜੇ ਉਹਦੀ ਰਹਿਮਤ ਵੱਲ ਵੇਖੀਏ ਤੇ ਉਹ ਰਹਿਮਤ ਕਰਕੇ ਛਿਨ ਭਰ ਦੇ ਵਿੱਚ ਹੀ ਤਾਰ ਦਿੰਦਾ ਤੇ ਉਹਦੀ ਮਿਲਣੀ ਵੀ ਸਹਿਜ ਸੁਭਾਅ ਛਿਨ ਭੰਗਰ ਦੇ ਵਿੱਚ ਹੋ ਜਾਂਦੀ ਆ ਕਿ ਉਹਨੂੰ ਯਾਦ ਕਰਨਾ ਕਿ ਪ੍ਰਭੂ ਤੂੰ ਮੇਰਾ ਤੇ ਮੈਂ ਤੇਰਾ। ਹੁਣ ਮੈਂ ਗੱਲ ਕਰਨੀ ਕਿ ਬ੍ਰਹਿਮੰਡ ਖੰਡ, ਆਕਾਸ਼, ਗਗਨ ਗਗਨੰਤਰ, ਅਨੇਕਾਂ ਆਕਾਸ਼ਾਂ ਦੀ ਗੱਲ ਵੀ ਕੀਤੀ ਗਈ ਹੈ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਵੀ, ਬ੍ਰਹਿਮੰਡ ਖੰਡ ਵੀ, ਔਰ ਅੱਜ ਸਾਇੰਸ ਵੀ ਇਸ ਚੀਜ਼ ਨੂੰ ਲੱਭਣ ਵਾਸਤੇ ਤਿਆਰ ਬੈਠੀ ਕਿ ਸ਼ਾਇਦ ਚੰਦਰਮਾ ਤੇ ਜੀਵਨ ਕਰ ਲਈਏ ਜਾਂ ਮੰਗਲ ਗ੍ਰਹਿ ਤੇ ਜਾਂ ਹੋਰ ਥਾਵਾਂ ਤੇ। ਉਹਦੇ ਬਾਰੇ ਪਰਮੇਸ਼ਰ ਨੇ, 24 ਅਵਤਾਰ ਨੇ ਮਾਤ ਲੋਕ ਤੇ ਆਣ ਕੇ ਪ੍ਰਗਟ ਹੋ ਕੇ ਕੀ ਗੱਲ ਕੀਤੀ, ਕੀ ਲਿਖਾਇਆ, ਇਹਨੂੰ ਵਾਚਣਾ। ਜਿਮੀ ਅਸਮਾਨ ਸੂਰਜ ਚੰਦ ਸਿਤਾਰੇ, ਸੂਰਜ ਚੰਦ ਜਿਤਨੇ ਸਿਤਾਰੇ ਜਿੰਨੇ ਵੀ, ਜਿਮੀ ਅਸਮਾਨ ਦੋ ਜਹਾਨ ਨਜ਼ਰੀ ਆਈਆ। ਜਿਮੀ ਤੇ ਅਸਮਾਨ ਇਹ ਦੋ ਜਹਾਨ ਆ ਪ੍ਰਮਾਤਮਾ ਦਾ, ਕਿੰਨੇ ਅਨੇਕਾਂ। ਨਾਨਕ ਲੱਖ ਕਰੋੜੀ ਰਸਨਾ ਨਾਲ ਉਚਾਰੇ, ਸਿਫਤਾਂ ਵਿੱਚ ਵਡਿਆਈ ਆ। ਬ੍ਰਹਿਮੰਡ ਖੰਡ ਪੁਰੀ ਲੋਅ ਆਕਾਸ਼ ਪਤਾਲ ਗਗਨ ਗਗਨੰਤਰ, ਜਿਮੀ ਅਸਮਾਨ ਖੇਲ ਅਪਾਰੇ, ਅਪਰੰਪਰ ਸੁਆਮੀ ਆਪ ਜਣਾਈਆ। ਇਹ ਆਪ ਪ੍ਰਮਾਤਮਾ ਨੇ ਰਹਿਮਤ ਕੀਤੀ ਆ। 23 ਅਵਤਾਰ ਮਾਤਲੋਕ ਤੇ ਆਏ, ਤਿੰਨ ਪੈਗੰਬਰ ਤੇ 10 ਗੁਰੂ ਸਾਹਿਬਾਨ, ਸਤਯੁਗ ਤੋਂ ਲੈ ਕੇ ਕਲਯੁਗ ਤੱਕ। ਤੇ ਕਲਯੁਗ ਦੇ ਅੰਤਮ 24ਵਾਂ ਅਵਤਾਰ ਅਕਾਲ ਪੁਰਖ ਮਾਤਲੋਕ ਤੇ ਪ੍ਰਗਟ ਹੋਇਆ, ਜਿਹਦੀਆਂ ਪੇਸ਼ੀਨ ਗੋਈਆਂ ਗੁਰੂ ਪੀਰ ਪੈਗੰਬਰ ਅਵਤਾਰ ਦੇ ਕੇ ਗਏ। 23 ਅਵਤਾਰ ਹਜ਼ਰਤ ਈਸਾ ਮੂਸਾ ਮੁਹੰਮਦ, ਰਸਨਾ ਕਹਿ ਨਾ ਸਕੇ ਉਚਾਰ, ਉਹ ਵੀ ਨਹੀਂ ਕਹਿ ਸਕੇ। ਇਸ਼ਾਰਿਆਂ ਵਿੱਚ ਨਾ ਕੋਈ ਜਣਾਈਆ। 10 ਗੁਰੂ ਪਾਰ ਬ੍ਰਹਮ ਪਤ ਪਰਮੇਸ਼ਵਰ ਹੱਕ ਖੁਦਾ ਕਰਦੇ ਗਏ ਨਿਮਸ਼ਕਾਰੇ, ਨਿਉ ਨਿਉ ਸਜਦਿਆਂ ਵਿੱਚ ਸੀਸ ਝੁਕਾਈ ਆ। ਲੱਖ 84 ਜੂਨ ਚਾਰੇ ਖਾਣੀ, 84 ਲੱਖ ਜੂਨ ਦੇ ਵਿੱਚ ਚਾਰ ਜਾਤਾਂ ਸਿਰਫ ਦੱਸੀਆਂ ਚਾਰੇ ਖਾਣੀ ਦੀਆਂ। ਚਾਰੇ ਖਾਣੀ ਅੰਡਜ ਜੇਰਜ ਉਤਭਜ ਸੇਤਜ ਜਲ ਵਿੱਚ ਕਾਰੇ, ਧੌਲ ਧਵਲ ਦੇ ਦ੍ਰਿੜਾਈਆ। ਸ਼ਾਸਤਰ ਸਿਮਰਤ ਵੇਦ ਪੁਰਾਣ ਜੀਲ ਕੁਰਾਨ, ਬਾਈਬਲ ਤੌਰਾਤ ਲਿਖ ਲਿਖ ਥੱਕੇ ਹਾਰੇ, ਭੇਵ ਅਭੇਦ ਨਾ ਕੋਏ ਜਣਾਈਆ। ਧਰਮ ਗ੍ਰੰਥ ਹੋਏ ਨੇ, ਬਾਈਬਲ ਜਿੰਨੇ ਵੀ ਹੋਏ ਨੇ, ਉਹ ਪ੍ਰਮਾਤਮਾ ਦੀ ਸਿਫਤ ਕਰਕੇ ਗਏ ਨੇ। ਲੇਕਿਨ ਕੀ ਲਿਖਿਆ ਮੇਰੇ ਪਰਮੇਸ਼ਰ ਨੇ? ਲਿਖ ਲਿਖ ਥੱਕੇ ਹਾਰੇ, ਅਭੇਵ ਭੇਦ ਨਾ ਕੋਏ ਜਣਾਈਆ। ਆਦ ਅੰਤ ਸ੍ਰੀ ਭਗਵੰਤ ਪਰਵਰਦਿਗਾਰ ਸਾਂਝਾ ਯਾਰ, ਵਾਹਦ ਗੌਡ ਲੇਖਾ ਜਾਣੇ ਆਪਣੀ ਧਾਰੇ, ਵਿਦਵਾਨ ਵਿਦਿਆ ਵਿੱਚ ਸਮਝ ਕੋਏ ਨਾ ਪਾਈਆ। ਇਹ ਉਹਦੀ ਪ੍ਰਮਾਤਮਾ ਦੀ ਖੇਡ ਨੂੰ, ਉਹਦੀ ਰਹਿਮਤ ਨੂੰ, ਉਹਦੇ ਬਾਰੇ ਕੋਈ ਵਿਦਵਾਨ ਵੀ ਸਮਝ ਸਕਦਾ ਨਹੀਂ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸੱਚਖੰਡ ਨਿਵਾਸੀ ਆਪ ਆਪਣਾ ਰੰਗ ਰੰਗਾਈਆ। ਸੱਚਖੰਡ ਨਿਵਾਸੀ ਪਰਮੇਸ਼ਰ ਆਪ ਆਪਣਾ ਰੰਗ ਰੰਗਾਈਆ। ਜੋ ਦੀਸੈ ਜਿਮੀ ਅਸਮਾਨ, ਜਿੰਨੇ ਵੀ ਦਿਸ ਰਹੇ ਨੇ ਜਿਮੀ ਅਸਮਾਨ, ਜ਼ਾਹਰ ਜ਼ਹੂਰ ਨੇਤਰ ਨੈਣ ਰੁਸ਼ਨਾਈਆ। ਉਹਨਾਂ ਸਾਰਿਆਂ ਦਾ ਜਿਸ ਦਾ ਮਾਲਕ ਇੱਕ ਇਮਾਮ, ਸਾਰਿਆਂ ਦਾ ਮਾਲਕ ਇੱਕ ਇਮਾਮ, ਮਿਹਰਬਾਨ ਮਹਿਬੂਬ ਨੂਰ ਖੁਦਾਈਆ। ਰਵ ਸਸ ਸੂਰੀਆ ਚੰਦ ਚੱਲਣ ਥਾਉਂ ਥਾਂ, ਉਹਦੇ ਹੁਕਮ ਦੇ ਵਿੱਚ ਹਵਾਵਾਂ ਇਹ ਸਾਰੀਆਂ ਉਹਦੇ ਹੁਕਮ 'ਚ ਚੱਲ ਰਹੀਆਂ ਨੇ ਥਾਉਂ ਥਾਈਂ ਤੇ। ਰਵ ਸਸ ਸੂਰੀਆ ਚੰਦ ਚੱਲਣ ਥਾਉਂ ਥਾਂ, ਦਿਵਸ ਰੈਣ ਆਪਣੀ ਕਾਰ ਕਮਾਈਆ। ਅਗਲੀਆਂ ਲਾਈਨਾਂ ਨੂੰ ਵਿਚਾਰਨਾ। ਬਿਨਾ ਧਰਨੀ ਧਰਤ ਧਵਲ ਤੋਂ ਮਨੁੱਸਾਂ ਦੇ ਵਸਣ ਵਾਲਾ ਹੋਰ ਨਹੀਂ ਕੋਈ ਥਾਂ। ਸਵਾਏ ਧਰਤੀ ਤੋਂ ਹੋਰ ਕਿਤੇ ਜੀਵਨ ਹੀ ਨਹੀਂ ਹੈਗਾ। ਇਹ ਪਰਮੇਸ਼ਰ ਨੇ ਰਹਿਮਤ ਕੀਤੀ ਆ ਕਿ ਜਿੱਥੇ ਮਰਜ਼ੀ ਭੱਜ ਲੈ ਸਾਈਂ, ਜਿੱਥੇ ਮਰਜ਼ੀ ਲੱਭ ਲੈ, ਲੇਕਿਨ ਪਰਮੇਸ਼ਰ ਨੇ ਕੀ ਕਿਹਾ? ਬਿਨਾ ਧਰਨੀ ਧਰਤ ਧਵਲ ਤੋਂ ਮਨੁੱਸਾਂ ਦੇ ਵਸਣ ਵਾਲਾ ਹੋਰ ਨਹੀਂ ਕੋਈ ਥਾਂ। ਗਗਨਾਂ ਉੱਪਰ ਡੇਰਾ ਕੋਈ ਨਾ ਲਾਈਆ। ਮੰਡਲ ਮੰਡਪ ਜੋ ਸ਼ਸਤਰ ਰਹੇ ਜਣਾ, ਜਿਹੜੇ ਸ਼ਸਤਰ ਧਰਮ ਗ੍ਰੰਥ ਜਣਾ ਕੇ ਗਏ ਨੇ, ਮੰਡਲ ਮੰਡਪ ਜਿਨ੍ਹਾਂ ਨੇ ਬਾਰੇ ਦੱਸਿਆ, ਵਿਸਥਾਰ ਵਿੱਚ, ਇਜ਼ਹਾਰ ਵਿੱਚ, ਗੁਫਤਾਰ ਵਿੱਚ, ਰਫਤਾਰ ਵਿੱਚ ਆਪਣਾ ਪੰਧ ਮੁਕਾਈਆ। ਉਹ ਆਪਣਾ ਪੰਧ ਮੁਕਾ ਰਹੇ ਨੇ ਉਹਦੇ ਹੁਕਮ ਦੇ ਵਿੱਚ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਵੇਖਣ ਹਾਰਾ ਬ੍ਰਹਮੰਡ ਖੰਡ, ਪੁਰੀ ਲੋਅ ਆਕਾਸ਼ ਪਤਾਲ ਗਗਨ ਗਗਨੰਤਰ, ਹਰ ਘਟ ਅੰਤਰ ਵੇਖ ਵਖਾਈਆ। ਜਿਮੀ ਅਸਮਾਨਾਂ ਉੱਤੇ ਅਨੁਭਵ ਕੋਈ ਨਾ ਕਰਦਾ, ਜਿਮੀ ਅਸਮਾਨਾਂ ਉੱਤੇ ਅਨੁਭਵ ਕੋਈ ਨਾ ਕਰਦਾ, ਅਨਦ੍ਰਿਸ਼ਟ ਨਾ ਕੋਈ ਸਮਝਾਈਆ। ਨਾਨਕ ਏਕਾ ਏਕੰਕਾਰ ਚਰਨਾਂ ਉੱਤੇ ਸੀਸ ਧਰਦਾ, ਜਗਦੀਸ਼ ਦੇਵਨ ਹਾਰ ਸਰਨਾਈਆ। ਮਾਤ ਲੋਕ ਅੰਤ ਮਾਤ ਲੋਕ ਅੰਤ ਦੇ ਵਿੱਚ ਸ਼ਬਦ ਅਗੰਮੀ ਹੁਕਮ ਕਰਦਾ। ਮਾਤ ਲੋਕ ਵੀ ਅੰਤ ਸ਼ਬਦ ਅਗੰਮੀ ਹੁਕਮ ਕਰਦਾ, ਸੰਦੇਸ਼ਾ ਰਾਗ ਇਲਾਹੀਆ। ਕੋਈ ਮਾਨਵ, ਕੋਈ ਵੀ, ਕੋਈ ਮਾਨਵ ਮਨੁੱਖ ਮਾਨਸ ਤਾਰਿਆਂ ਸਤਾਰਿਆਂ ਉੱਪਰ ਨਹੀਂ ਵਸਦਾ। ਫਿਰ ਕਲੀਅਰ ਕਰਤਾ ਪਰਮੇਸ਼ਰ ਨੇ, ਕੋਈ ਮਾਨਵ ਮਨੁੱਖ ਮਾਨਸ ਤਾਰਿਆਂ ਸਤਾਰਿਆਂ ਉੱਪਰ ਨਹੀਂ ਵਸਦਾ। ਮਨਾਰਿਆਂ ਉੱਤੇ ਡੇਰਾ ਕੋਈ ਨਾ ਲਾਈਆ, ਰਾਕਟਾਂ ਵਿੱਚ ਜਗਤ ਵਿਗਿਆਨ ਫਿਰੇ ਲੱਭਦਾ। ਰਾਕਟ ਭੇਜਦੇ ਅਸਮਾਨਾਂ ਤੇ, ਰਾਕਟਾਂ ਵਿੱਚ ਜਗਤ ਵਿਗਿਆਨ ਫਿਰੇ ਲੱਭਦਾ। ਖੋਜਿਆਂ ਹੱਥ ਕਿਛ ਨਾ ਆਈਆ, ਅਗੰਮੀ ਖੇਲ ਉਸ ਰੱਬ ਦਾ। ਇਹ ਸਾਰਾ ਖੇਲ ਕਿਹਦਾ? ਅਗੰਮੀ ਖੇਲ ਉਸ ਰੱਬ ਦਾ, ਜੋ ਹੰਕਾਰ ਸਭ ਦਾ ਦਏ ਗਵਾਈਆ। ਥੋੜੇ ਸਮੇਂ ਪਿੱਛੋਂ, ਫਿਰ ਮਹਾਰਾਜ ਨੇ ਇਹ ਗੱਲ ਕਹਿ ਦਿੱਤੀ ਕਿ ਥੋੜੇ ਸਮੇਂ ਵਿੱਚ ਪਿੱਛੋਂ ਮਾਨਸ ਆਪਣੀ ਹਿੰਮਤ ਹਾਰ ਕੇ ਵੇਖਿਓ ਸਭ ਕੁਝ ਛੱਡਦਾ। ਇਹ ਸਾਰੀ ਸਾਇੰਸ ਨੇ ਫਿਰ ਛੱਡ ਦੇਣਾ, ਹਿੰਮਤ ਹਾਰ ਜਾਣੀ। ਸਨ ਮੂਨ ਉੱਪਰ ਲੱਭਣ ਕੋਈ ਨਾ ਜਾਈ। ਸੋ ਇੰਨਾ ਕੁ ਲੇਖਾ ਆਪ ਜੀ ਦੇ ਨਾਲ ਸਾਂਝੇ ਕਰਨਾ ਸੀ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫੀ ਚਾਹੁੰਦਾ ਪਰਮੇਸ਼ਰ ਦੇ ਚਰਨਾਂ ਚੋਂ, ਹਰ ਸੰਗਤ ਦੇ ਚਰਨਾਂ ਚੋਂ, ਸਾਡੇ ਸਤਿਕਾਰਯੋਗ ਭੈਣ ਜੀ ਦੇ ਚਰਨਾਂ ਚੋਂ, ਕਿਉਂਕਿ ਸਮਾਂ ਉਹਨਾਂ ਦਾ ਸੀ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।